ਵਾਕਈ ਇੰਨਾ ਫਰਕ ਲੱਗਦਾ ਜੀ ਇੱਕ ਦੂਜੇ ਦੇ ਵਿੱਚ? ਤੁਹਾਨੂੰ ਲੱਗਦਾ ਵੀ ਪੱਕੇ ਤੇ ਕੱਚਿਆਂ 'ਚ ਇੰਨਾ ਵਾਕਈ ਫਰਕ ਹੈਗਾ?
ਇੱਥੇ ਜਿਹੜੇ ਹੁਣ ਆਉਂਦੇ ਆ, ਉਹ ਸੋਸ਼ਲ ਮੀਡੀਆ ਦੇਖ ਕੇ ਨਾ ਇਨਫਲੂਐਂਸ ਹੋ ਜਾਂਦੇ ਆ ਵੀ ਅਸੀਂ ਨਾ ਵੀ ਐਦਾਂ ਬਣੀਏ। ਹਾਂਜੀ, ਅਸੀਂ ਪੰਜਾਬੀ ਆ, ਇਹ ਬਹੁਤ ਵੱਡੀ ਗੱਲ ਹੈ। ਹਾਂਜੀ, ਮੈਂ ਇੱਥੇ ਦਾ ਜੰਮਪਲ, ਮੈਂ ਇਹ ਕਹਿ ਰਿਹਾ।
ਦੋਨੋਂ ਪੱਖ ਦਿਖਾਏ ਆ ਵੀ ਕੋਈ ਵੀ ਮਾੜਾ ਨਹੀਂ ਹੁੰਦਾਗਾ। ਕੀ ਪਤਾ ਮਤਲਬ ਕਿਸੇ ਟਾਈਮ ਉਹ ਵੀ ਕੱਚੇ ਆਏ ਹੋਣਗੇ, ਜਦੋਂ ਪੱਕੇ ਪੈਰ ਲੱਗ ਗਏ, ਅੱਜ ਦੂਜਿਆਂ ਨੂੰ ਮਾੜਾ ਕਹਿੰਦੇ ਆ।
ਮੈਨੂੰ ਕਈਆਂ ਨੇ ਆਖਿਆ ਵੀ ਅਸੀਂ ਸੋਚਿਆ ਨਹੀਂ ਤੂੰ ਇੰਨਾ ਮੈਚੁਰ ਆ। ਉਹ ਕਹਿੰਦੇ ਫਸਟ ਹਾਫ ਜੰਮੀਆਂ ਇੰਨੀਆਂ ਕਮਲੀਆਂ, ਇੰਨਾ ਹਾਸਾ, ਤੇ ਸੈਕਿੰਡ ਹਾਫ ਸਾਨੂੰ ਰਵਾਤਾ।
ਜਿਹੜੀ ਇੱਕ ਏਜ ਆ, ਆਪਾਂ ਵੀ ਇਸ ਏਜ ਚੋਂ ਨਿਕਲੇ, ਆਹ ਕੁਝ ਕੀਤਾ ਕੀਤਾ ਆਪਾਂ ਮੰਨਦੇ ਆ, ਪਰ ਜੇ ਆਪਾਂ ਏਜ ਦੇ ਹਿਸਾਬ ਨਾਲ ਹਰੇਕ ਨੇ ਆਪਣਾ ਫਨ ਕਰਨਾ ਹਨਾ, ਪਰ ਇੱਕ ਪ੍ਰੈਕਟੀਕਲ ਚੀਜ਼ ਨੂੰ ਪੇਸ਼ ਕੀਤਾ ਗਿਆ ਇਸ ਮੂਵੀ 'ਚ।
ਕੈਨੇਡੀਅਨ ਤੁਸੀਂ ਇੱਥੇ ਰਹਿੰਦੇ ਹੋ, ਚੰਗੇ ਬਿਜ਼ਨਸਮੈਨ ਹੋ, ਤੁਹਾਡੇ ਕੋਲੇ ਵੀ ਸਟੂਡੈਂਟ ਰਹਿੰਦੇ ਨੇ, ਤੁਸੀਂ ਕਈਆਂ ਨੂੰ ਜਾਣਦੇ ਹੋ, ਤੁਹਾਨੂੰ ਕਿੱਦਾਂ ਲੱਗਦਾ, ਮਤਲਬ ਕਿੰਨਾ ਕਿਹੜਾ ਡਿਫਰੈਂਸ ਇੱਕ ਦੂਜੇ ਨਾਲ? ਵਾਕਈ ਇਹ ਜਿਹੜੀ ਪਿਕਚਰ ਇਹਨਾਂ ਨੇ ਬਣਾਈ ਆ, ਉੱਥੇ ਤੱਕ ਇਹ ਪਹੁੰਚਣ ਦੀ ਇਹਨਾਂ ਨੇ ਪੂਰੀ ਹਿੰਮਤ ਕਰ ਲਈ ਹੈ?
ਦੇਖੋ ਜੀ, ਗੈਪ ਹੈਗਾ, ਬਟ ਵਿਦ the time ਜਿਵੇਂ ਬੱਚੇ ਆਪਣਾ ਗ੍ਰੈਜੂਏਟ ਹੋ ਜਾਂਦੇ, ਉਹ ਗ੍ਰੈਜੂਏਟ ਹੋ ਜਾਂਦੇ ਆ, ਫਿਰ ਵਰਕ ਐਨਵਾਇਰਮੈਂਟ 'ਚ ਆ ਜਾਂਦੇ ਆ, ਉਹਨਾਂ ਦਾ ਉਹ ਐਜ਼ ਅ ਫੈਮਿਲੀ ਹੋ ਜਾਂਦੇ, ਫਿਰ ਉਹ ਜਿਹੜਾ ਗੈਪ ਹੈ ਘਟ ਜਾਂਦਾ। ਜਿਵੇਂ ਹੁਣ ਬੱਚੇ ਸਿੰਗਲ ਸੀ, ਫਿਰ ਮੈਰਿਡ ਹੈ, ਹੌਲੀ ਹੌਲੀ ਉਹ ਕੈਨੇਡੀਅਨ ਸੁਸਾਇਟੀ 'ਚ ਮਰਜ ਹੋ ਜਾਂਦੇ। It takes time.
Time ਲੱਗੇਗਾ ਜ਼ਰੂਰ, ਪਰ ਹੌਲੀ ਹੌਲੀ।
ਹਾਂ, ਮੇਰਾ ਜੋ ਰਿਹਾ, ਵਿਦਇਨ 5 to 6 years ਇੱਕ ਬੱਚਾ ਲੈਂਡ ਹੋਣ ਤੋਂ ਬਾਅਦ ਉਹ ਵਿਦਇਨ ਕੈਨੇਡੀਅਨ ਸੁਸਾਇਟੀ ਦੇ ਆ ਜਾਂਦਾ। ਜਿਸ ਦਿਨ ਉਹ ਆਪਣਾ ਘਰ ਲੈ ਲੈਂਦਾ, ਫਿਰ ਫੁੱਲ ਕਿਲੋ ਆ ਜਾਂਦਾ।
ਲੱਗੀ, ਕਿਵੇਂ ਲੱਗੀ ਮੂਵੀ?
ਹਾਂਜੀ, ਸਾਰਿਆਂ ਨੂੰ ਪਹਿਲਾਂ ਤੁਹਾਨੂੰ ਬਹੁਤ ਬਹੁਤ ਸਤਿਕਾਰ, ਸਤਿ ਸ੍ਰੀ ਅਕਾਲ। ਵਧੀਆ ਜੀ ਮੂਵੀ, ਅਸੀਂ ਇੱਥੇ ਅੱਜ ਫੈਮਿਲੀ ਨਾਲ ਆਏ ਦੇਖਣ। ਵਧੀਆ ਮੂਵੀ, ਇੱਧਰਲੇ ਹਾਲਾਤਾਂ ਤੇ ਜਿਵੇਂ ਵੀ ਸਾਰਾ ਉਹ ਦਿਖਾਇਆ ਵਾ, ਵਧੀਆ ਜੀ ਮੂਵੀ।
ਪਰ ਕੀ ਫਰਕ ਲੱਗਿਆ ਸਟੂਡੈਂਟਾਂ ਨਾਲ? ਵਾਕਈ ਜਿਹੜੇ ਇੱਥੋਂ ਦੇ ਪੱਕੇ ਵਸਨੀਕ ਆ, ਤੁਸੀਂ ਵੀ 20-25 ਸਾਲਾਂ ਤੋਂ ਇੱਥੇ ਰਹਿ ਰਹੇ ਹੋ, ਵਾਕਈ ਇੰਨਾ ਫਰਕ ਲੱਗਦਾ ਜੀ ਇੱਕ ਦੂਜੇ ਦੇ ਵਿੱਚ? ਤੁਹਾਨੂੰ ਲੱਗਦਾ ਵੀ ਪੱਕੇ ਤੇ ਕੱਚਿਆਂ 'ਚ ਇੰਨਾ ਵਾਕਈ ਫਰਕ ਹੈਗਾ?
ਹਾਂਜੀ, ਉਹ ਸਹੀ ਦੱਸਿਆ ਵਾ, ਉਹਦੇ 'ਚ ਤਾਂ ਕੋਈ ਸ਼ੱਕ ਨਹੀਂ, ਬਹੁਤ ਫਰਕ ਆ ਅੱਗੇ ਨਾਲੋਂ ਇੱਥੇ, ਕੋਈ ਉਹਦੇ 'ਚ ਗੱਲ ਨਹੀਂ, ਪਰ ਉਹ ਸਹੀ ਦੱਸਿਆ ਵਾ ਮੂਵੀ 'ਚ। ਉੱਦਾਂ ਵੀ ਹੁਣ ਆਪਾਂ ਨੂੰ ਪਤਾ ਹੀ ਹੈ ਇੱਥੇ ਇੰਨਾ ਉਹ ਫਰਕ ਪੈ ਗਿਆ ਅੱਗੇ ਨਾਲੋਂ, ਉਹ ਸਮਝ ਕੇ ਸਾਰਿਆਂ ਨੂੰ ਵਧੀਆ ਇੱਥੇ ਰਹਿਣਾ ਚਾਹੀਦਾ, ਤਾਂ ਹੀ ਉਹਦਾ ਨਾਂ ਰੱਖਿਆ ਹੋਇਆ, ਰਹਿਣਾ ਸਹਿਣਾ ਨਹੀਂ ਆਉਂਦਾ।
ਵਧੀਆ ਲੱਗੀ ਤੁਹਾਨੂੰ?
ਹਾਂਜੀ, ਵਧੀਆ।
ਤੁਸੀਂ ਇੱਥੇ ਦੇ ਬੋਰਨ ਹੋ?
ਇੱਥੇ ਦੇ ਬੋਰਨ ਆ, ਹਾਂਜੀ।
ਤੁਹਾਨੂੰ ਕੀ ਲੱਗਦਾ, ਬੀਇੰਗ ਏ ਕੈਨੇਡੀਅਨ, ਤੁਸੀਂ ਦੱਸ ਸਕਦੇ ਹੋ ਵੀ ਜਿਹੜੇ ਬੱਚੇ ਇੱਥੇ ਆਪਣੇ ਆਉਂਦੇ ਨੇ, ਤੁਹਾਨੂੰ ਲੱਗਦਾ ਵੀ ਉਹਨਾਂ 'ਚ ਤੇ ਜਿਹੜੇ ਇੱਥੋਂ ਦੇ ਆਪਣੇ ਵਸਨੀਕ ਨੇ, ਪੁਰਾਣੇ ਆਏ ਹੋਏ ਆ 30 30 40 40 ਸਾਲਾਂ ਤੋਂ, ਵਾਕਈ ਉਹਨਾਂ 'ਚ ਇੰਨਾ ਡਿਫਰੈਂਸ ਆ ਵੀ ਇੱਕ ਦੂਜੇ ਨੂੰ ਸਮਝ ਨਹੀਂ ਸਕਦੇ?
ਭਾਈ, ਗੱਲ ਦੱਸ ਕੀ ਆ, ਮੈਨੂੰ ਡਿਫਰੈਂਸ ਇਹ ਲੱਗਦਾ ਆ, ਹੁਣ ਸੋਸ਼ਲ ਮੀਡੀਆ ਬਹੁਤ ਇਨਵੋਲਵ ਹੋ ਗਈ ਆ, ਹਨਾ। ਹੁਣ ਇੱਥੇ ਜਿਹੜੇ ਹੁਣ ਆਉਂਦੇ ਆ, ਉਹ ਸੋਸ਼ਲ ਮੀਡੀਆ ਦੇਖ ਕੇ ਨਾ ਇਨਫਲੂਐਂਸ ਹੋ ਜਾਂਦੇ ਆ ਵੀ ਅਸੀਂ ਨਾ ਵੀ ਐਦਾਂ ਬਣੀਏ, ਜੋ ਵੀ ਹੈ ਨਾ। ਪਹਿਲਾਂ ਸਾਡੇ ਮਾਪੇ, ਜਦੋਂ ਮੇਰੇ ਮਾਪੇ ਨੂੰ ਉਹਨਾਂ 30 ਸਾਲ ਹੋ ਗਏ ਨਾ, ਤਾਂ ਉਹ ਯਾਰ ਇੱਦਾਂ ਦੇ ਗਏ ਵੀ ਉਹ ਚਲੋ ਇੱਥੇ ਕੰਮ ਕੰਮ ਕਰਨਾ ਨਾ, ਨਿਆਣੇ ਬਾਣੇ ਫੈਮਿਲੀ ਨਾ ਬਹੁਤ ਓਲਡ ਸਕੂਲ ਸੀਗੀ ਹੈ ਨਾ, ਵੀ ਉਹ ਉਸ ਟਾਈਮ ਨਾ ਇੰਨੇ ਆਪਣੇ ਸੀਗੇ ਵੀ ਨਹੀਂ ਹੈ ਨਾ। ਹਾਂ, ਸਾਡੇ ਗੋਰੇ ਬਹੁਤ ਸੀਗੇ ਇੱਥੇ। ਹੁਣ ਤਾਂ ਇੱਥੇ ਆਪਣੇ ਬਹੁਤ ਹੈ ਨਾ, ਆਪਣੇ ਆਪ ਬਣ ਜਾਂਦੀ ਹੈ। ਹੁਣ ਇੱਥੇ ਲੱਗਦਾ ਵੀ ਤੁਸੀਂ ਕੈਨੇਡਾ ਆਏ ਆ, ਹਨਾ, ਵੀ ਪੰਜਾਬੀ ਬਹੁਤ ਹੈ ਨਾ। ਯਾ, ਸੋ ਬਸ ਬਸ ਇਹ ਹੈ ਡਿਫਰੈਂਸ, ਟਾਈਮ ਜਿੱਦਾਂ ਟਾਈਮ ਬਦਲ ਜਾਂਦੇ ਆ ਹਨਾ।
ਮੇਰੇ ਹਿਸਾਬ ਨਾਲ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਆਪਣੇ ਆਪ ਨੂੰ ਬਦਲੋ ਨਾ, ਜਿੱਦਾਂ ਤੁਸੀਂ ਆਏ ਹੋ ਉਹੋ ਜਿਹੇ ਰਹੋ, ਆਪਣੇ ਆਪ ਹੀ ਤੁਸੀਂ ਘੁਲ ਮਿਲ ਜਾਓ।
ਯਾ, ਇਹ ਬਹੁਤ ਅਗਰੀ ਕਰਦਾ ਕਰਕੇ ਇੱਥੇ ਨਾ ਵੀ ਕਈ ਕਹਿੰਦੇ ਆ ਕੈਨੇਡਾ ਦੀ ਹਵਾ ਲੱਗ ਜਾਂਦੀ ਹੈ ਲੋਕਾਂ ਨੂੰ ਹਨਾ, ਤੁਹਾਨੂੰ ਪਤਾ ਹੀ ਹੈ ਨਾ। ਜਾਂ ਵੀ ਉਹ ਥੋੜੇ ਜਿਹਾ ਟਰਾਈ ਕਰਦੇ ਆ ਵੀ ਅਸੀਂ ਕੈਨੇਡੀਅਨ ਬਣੀਏ ਹਨਾ। ਤੁਹਾਨੂੰ ਪਤਾ ਹੀ ਹੈ ਹੁਣ ਇੰਡੀਆ ਕੁਰਤੇ ਪਜਾਮਾ ਵੀ ਸੂਟ ਪਾਉਂਦੇ ਆ, ਇੱਥੇ ਆ ਕੇ ਜੀਨਾਂ ਪਾਉਂਦੇ। ਮੈਂ ਇਹ ਨਹੀਂ ਕਹਿੰਦਾ ਤੁਸੀਂ ਨਾ ਪਾਓ, ਰਾਈਟ? ਠੀਕ ਹੈ, ਤੁਸੀਂ ਅਡੈਪਟ ਤਾਂ ਹੋਣਾ ਹੀ ਪੈਣਾ, ਰਾਈਟ? ਤੁਸੀਂ ਨਵੇਂ ਲਾਈਕ ਨਵੇਂ ਦੇਸ਼ ਨੂੰ ਆਏ ਆ, ਜੋ ਵੀ ਆ, ਰਾਈਟ? ਪਰ ਥੋੜੇ ਥੋੜੇ ਜਿਹੜੇ ਹੁਣ ਇੱਥੇ ਆ ਕੇ ਕਹਿੰਦੇ ਵੀ ਉਹਨਾਂ ਨੂੰ ਪੰਜਾਬੀ ਭੁੱਲ ਜਾਂਦੀ ਆ ਵੀ ਹਾਂ ਜੀ, ਤੁਹਾਨੂੰ ਪਤਾ ਹੀ ਆ ਨਾ।
ਤੁਸੀਂ ਪੰਜਾਬੀ ਬੋਲ ਰਹੇ ਹੋ, ਉਹ ਪੰਜਾਬੀ ਭੁੱਲ ਗਏ।
ਹਾਂਜੀ, ਉਹੀ ਆ ਨਾ ਵੀ ਉਹ ਨਾ ਕਰੋ ਨਾ, ਪਰ ਲਾਈਕ ਆਪਣਾ ਕਲਚਰ ਏਦਾਂ ਹੀ ਰਹੋ।
ਚੇਂਜ ਕਰਨ ਦੀ ਲੋੜ ਨਹੀਂ ਹੈ। ਫਿਰ ਤੁਸੀਂ ਬੀਇੰਗ ਇਹ ਮਤਲਬ ਚਾਹੇ ਪੰਜਾਬੀ ਹੋ ਚਾਹੇ ਇੰਡੀਅਨ, ਕੁਝ ਵੀ ਕਹਿ ਲਓ, ਵੀ ਉਹੋ ਜਿਹੇ ਚੰਗੇ ਲੱਗੋ।
ਭਾਜੀ, ਅਸੀਂ ਪੰਜਾਬੀ ਇਹ ਬਹੁਤ ਵੱਡੀ ਗੱਲ ਹੈ। ਹਾਂਜੀ, ਮੈਂ ਇੱਥੇ ਦਾ ਜੰਮਪਲ, ਮੈਂ ਇਹ ਕਹਿ ਰਿਹਾ, ਦੇਖ ਲਓ ਹਨਾ। ਹਾਂਜੀ, ਸੋ ਉੱਦਾਂ ਦੇਖਾਂਗੇ ਮੂਵੀ, ਦੇਖਾਂਗੇ ਕੀ ਬਣਦਾ।
Thank you, thank you, no problem. ਕਿੱਦਾਂ ਲੱਗੀ ਜੀ? ਹਾਂ, ਇਸੇ ਕਰਕੇ ਬਣੀ ਹੈ ਨਾ, ਆ ਦੇਖੋ।
ਬਹੁਤ ਸੋਹਣੀ ਮੂਵੀ ਹੈ, ਸਾਰੇ ਦੇਖਣ ਜਾਓ।
ਨਹੀਂ, ਕੀ ਕਿੱਥੇ ਸੱਚਾਈ ਦੇ ਕਿੰਨੀ ਕੁ ਤੁਹਾਨੂੰ ਨੇੜੇ ਲੱਗੀ ਹੈ? ਤੁਸੀਂ ਸਟੂਡੈਂਟ ਹੋ?
ਹਾਂਜੀ, ਅਸੀਂ ਸਟੂਡੈਂਟ ਆਏ ਸੀ, ਪਰ ਹੁਣ ਵਰਕ ਪਰਮਿਟ ਤੇ ਆ।
ਕਿੰਨੀ ਕੁ ਤੁਹਾਨੂੰ ਲੱਗੀ ਸੱਚਾਈ ਦੇ ਵੀ ਵਾਕਈ ਉਹਨਾਂ ਨੇ ਇੱਕ ਸਟੂਡੈਂਟ ਦਾ ਜਿਹੜਾ ਪੱਖ ਚੱਕਿਆ, ਉਹਨੂੰ ਅੱਛੀ ਤਰ੍ਹਾਂ ਦਿਖਾਇਆ ਚੰਗੀ ਤਰ੍ਹਾਂ, ਤੁਹਾਨੂੰ ਲੱਗਦਾ ਹੈ?
ਹਾਂਜੀ।
ਕਨਸੈਪਟ ਬਹੁਤ ਵਧੀਆ ਚੱਕਿਆ ਬਈ, ਮੀਨਿੰਗਫੁਲ ਹੈ। ਮਤਲਬ ਐਂਡ ਤੇ ਮਤਲਬ ਮੈਸੇਜ ਵੀ ਦਿੱਤਾ ਉਹਨਾਂ ਨੇ ਕਿ ਮਤਲਬ ਕੀ ਸੋਚਦੇ ਆ ਪੱਕੇ, ਕੀ ਸੋਚਦੇ ਆ ਸਟੂਡੈਂਟ, ਕੀ ਸੋਚਦੇ ਆ। ਤੇ ਬਾਅਦ ਚੋਂ ਜਿਹੜਾ ਉਹਨਾਂ ਨੇ ਸ਼ਫਲ ਕੀਤਾ ਸੋਲ ਵਾਲਾ, ਉਹ ਵੀ ਮਤਲਬ ਕਨਸੈਪਟ ਬਹੁਤ ਵਧੀਆ ਰੂਪਣ ਬਾਈ ਨੇ ਲਿਖਿਆ, ਉਹਨਾਂ ਨੇ ਸਟੋਰੀ ਉਹਨਾਂ ਨੇ ਡਾਇਰੈਕਟ ਕੀਤੀ, ਬਹੁਤ ਸੋਹਣੀ ਹੈ। ਮਤਲਬ ਸਾਰਾ ਕੁਝ ਹੀ ਕਾਮੇਡੀ ਵੀ ਹੈ, ਮੀਨਿੰਗਫੁਲ ਵੀ ਹੈ, ਕਨਸੈਪਟ ਵੀ ਵਧੀਆ ਹੈ। ਮਤਲਬ ਨੇਮ ਨਾਲ ਹੀ ਮਤਲਬ ਮੂਵੀ ਦੇ ਨਾਮ ਨਾਲ ਹੀ ਸਾਰਾ ਕੁਝ ਕਲੀਅਰ ਹੁੰਦਾ ਵੀ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਉਹ ਅੰਦਰ ਦਿਖਾਇਆ ਵੀ ਚੀਜ਼ ਇਹਨਾਂ ਨੂੰ ਨਹੀਂ ਰਹਿਣਾ ਸਹਿਣਾ ਆਉਂਦਾ, ਪਰ ਉਹ ਮਤਲਬ ਸਹੀ ਉਹਨਾਂ ਦਾ ਪੱਖ ਵੀ ਦਿਖਾਇਆ, ਮਤਲਬ ਵੀ ਜੋ ਬੰਦਾ ਪੱਕੇ ਬੰਦੇ ਸੋਚਦੇ ਆ ਤੇ ਜੋ ਉਹਨਾਂ ਦਾ ਮਤਲਬ ਉਹਨਾਂ ਦੇ ਲਈ ਕੱਚਿਆਂ ਲਈ, ਹਾਂਜੀ, ਥੋਟਸ ਆ ਜਿਹੜੇ ਕੱਚਿਆਂ ਲਈ, ਉਹ ਚੀਜ਼ ਦਿਖਾਈ ਆ ਉਹਦੇ ਵਿੱਚ ਕਿ ਹਾਂ ਵੀ ਦੋਨੋਂ ਚੀਜ਼ ਮਤਲਬ ਦੋਨੋਂ ਪੱਖ ਦਿਖਾਏ ਆ ਵੀ ਕੋਈ ਵੀ ਮਾੜਾ ਨਹੀਂ ਹੁੰਦਾਗਾ। ਕੀ ਪਤਾ ਮਤਲਬ ਕਿਸੇ ਟਾਈਮ ਉਹ ਵੀ ਕੱਚੇ ਆਏ ਹੋਣਗੇ, ਜਦੋਂ ਪੱਕੇ ਪੈਰ ਲੱਗ ਗਏ, ਅੱਜ ਦੂਜਿਆਂ ਨੂੰ ਮਾੜਾ ਕਹਿੰਦੇ ਆ। ਪਰ ਉਹ ਦੋਵਾਂ ਚੀਜ਼ਾਂ ਸਮਝਾਈਆਂ, ਮਤਲਬ ਮੂਵੀ ਐਂਡ ਵਧੀਆ ਕੀਤਾ, ਕਹਾਣੀ ਸੋਹਣੀ ਕੀਤੀ ਹੈ।
ਚੰਗੀ ਲੱਗੀ?
ਬਹੁਤ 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 ਵਧੀਆ।
ਰਿਕਮੈਂਡ ਕਰੋਗੇ? ਕਿੰਨੇ ਪੰਜ ਚੋਂ ਕਿੰਨੇ ਸਟਾਰ?
ਮੈਂ ਤਾਂ ਬਈ ਹੁਣੇ ਹੀ ਮਤਲਬ ਇਹ ਸੋਚੀਂਦਾ ਵੀ ਘਰ ਦੇ ਹੁਣੇ ਉੱਠ ਗਏ ਹੋਣੇ ਇੰਡੀਆ, ਉਹਨਾਂ ਨੂੰ ਮੈਂ ਕਿਹਾ ਫੋਨ ਕਰਦਾ ਵੀ ਘਰੇ ਜਾ, ਮਤਲਬ ਦੇਖਣ ਜਾਓ, ਮੈਂ ਸ਼ੋਅ ਇਧਰੋਂ ਬੁੱਕ ਕਰਾ ਦੇਣਾ ਤੁਹਾਡਾ ਵੀ ਹਾਂ ਤੁਸੀਂ ਵੇਖੋ।
Thank you.
Life ਨੂੰ ਲੈ ਕੇ, ਮਤਲਬ ਜੋ ਜੋ ਕੇਸਿਸ ਇੱਥੇ ਚੱਲ ਰਹੇ ਨੇ ਹਨਾ, ਉਹਨਾਂ ਨੂੰ ਸ਼ੋਅ ਕੀਤਾ ਤੇ ਆਲ ਇਨ ਆਲ ਬੈਸਟ ਮੂਵੀ ਸੀ।
ਪੰਜ ਚੋਂ ਕਿੰਨੇ ਨੰਬਰ?
ਮੈਂ 5 5।
My name is Rachel Arora.
Okay, how you feel like you want to watch the picture?
Yeah, बहुत अच्छी मूवी थी। It was very good.
Very good. क्या अच्छा क्या लगा आपको वहाँ पे? कॉमेडी अच्छी लगी, इमोशनल अच्छा लगा, क्या अच्छा लगा?
It was really funny and the actors acted really well. Everyone should watch this movie because it's really good, really funny. Like, it's really nice.
Thank you so much.
You're welcome.
ਹਾਂਜੀ, ਕਿੱਦਾਂ ਲੱਗੀ ਜੀ?
ਬਹੁਤ ਸੋਹਣੀ ਮੂਵੀ ਸੀਗੀ ਜੀ, ਬਹੁਤ ਸੋਹਣਾ ਕਨਸੈਪਟ ਲੱਗਿਆ। ਸਪੈਸ਼ਲੀ ਮੈਨੂੰ ਉਹ ਅੱਛਾ ਲੱਗਿਆ ਕਿ ਵੀ ਇਹਨਾਂ ਨੇ ਸਟੂਡੈਂਟ ਦਾ ਮੁੱਦਾ ਚੱਕਿਆ ਹੈ ਤੇ ਇਹਦਾ ਦੂਜਾ ਪਾਰਟ ਵੀ ਆਏਗਾ। ਔਰ ਉਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਲੋਕਾਂ ਦੀ ਐਕਟਿੰਗ ਦੀ, ਡਾਇਰੈਕਟਰ ਨੇ ਬਹੁਤ ਸੋਹਣੀ ਮਿਹਨਤ ਕੀਤੀ ਹਰ ਐਕਟਰ ਦੇ ਉੱਤੇ, ਕਿਉਂਕਿ ਜਿੰਨਾ ਦਾ ਜਿੰਨਾ ਵੀ ਸੀਨ ਜਿਸ ਐਕਟਰ ਨੂੰ ਮਿਲਿਆ, ਉਹਨੇ ਬਖੂਬੀ ਨਿਭਾਇਆ ਤੇ ਉਹ ਨੋਟਿਸ ਹੋਏ। ਤੇ ਜੇ ਮੈਂ ਟੈਕਨੀਕਲ ਗੱਲ ਕਰਾਂ, ਸਾਊਂਡ ਡਿਜ਼ਾਈਨ ਬਹੁਤ ਸੋਹਣਾ ਸੀਗਾ, ਜਿਹੜਾ ਡਾਇਲੋਗ ਡਿਲੀਵਰੀ ਜਿਹਨੂੰ ਕਹਿੰਦੇ ਅਸੀਂ ਨਾ, ਬਹੁਤ ਸੋਹਣਾ। ਮੈਂ ਪੂਰਾ ਮੂਵੀ ਨੂੰ ਇੰਜੋਏ ਕੀਤਾ ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਕਹਿੰਦੇ ਹੋਏ ਕਿ ਬਈ ਰੂਪਨ ਭਾਈ ਦੇ ਨਾਲ ਜਿੰਨਾ ਆਰਟਿਸਟ ਨੇ ਕੰਮ ਕੀਤਾ, ਉਹ ਡੈਫੀਨਿਟਲੀ ਜਦੋਂ ਸੈਕੰਡ ਪਾਰਟ ਆਏਗਾ ਉਦੋਂ ਮੈਨੂੰ ਇੰਤਜ਼ਾਰ ਹੈ ਇਸ ਚੀਜ਼ ਦਾ ਕਿ ਕਿੰਨੀ ਸੋਹਣੀ ਹੋਏਗੀ, ਲੇਕਿਨ ਕਨਸੈਪਟ ਬਹੁਤ ਪਿਆਰਾ ਸੀਗਾ।
Thank you. ਕੀ ਕਹੋਗੇ ਹੁਣ ਲੋਕਾਂ ਦਾ ਜਿਹੜਾ ਐਡਾ ਹੌਸਲਾ ਜਿਹਦੇ ਵਿੱਚ ਕਹਿੰਦੇ ਲੋਕਾਂ ਨੇ ਹੁੰਗਾਰਾ ਦਿੱਤਾ ਹੈ ਔਰ ਹਰ ਇੱਕ ਨੇ ਕਿਹਾ ਵੀ ਜਿਹੜੀ ਇਹ ਤੁਹਾਡੀ ਸੋਚ ਹੈ ਇਹ ਬੜੀ ਹੀ ਚੰਗੀ ਸੀ, ਚਾਹੇ ਥੋੜਾ ਟਾਈਮ ਲਾ ਕੇ ਆਈ ਆ, ਠੀਕ ਹੈ, ਇਦਾਂ ਦੀਆਂ ਬਹੁਤ ਆਈਆਂ ਹੋਣਗੀਆਂ, ਪਰ ਇੱਕ ਦੂਜੇ ਨੂੰ ਰਿਲੇਟ ਕਰਨਾ ਬੜਾ ਔਖਾ ਹੁੰਦਾ, ਕਿਵੇਂ ਕਹੋ?
ਹਾਂਜੀ, ਮੈਨੂੰ ਬਹੁਤ ਖੁਸ਼ੀ ਹੋਈ ਹੈ ਲੋਕਾਂ ਦਾ ਪਿਆਰ ਵੇਖ ਕੇ। ਲੋਕਾਂ ਨੇ ਜੱਫੀਆਂ ਪਾਈਆਂ, ਅਸੀਂ ਉੱਤਰਦੇ ਸਾਰ ਹੀ ਲੋਕਾਂ ਨੂੰ ਪਤਾ ਨਹੀਂ ਸੀ ਅਸੀਂ ਉਹਨਾਂ ਦੇ ਵਿੱਚ ਬੈਠੇ ਆ, ਤੇ ਇੱਥੋਂ ਪਤਾ ਲੱਗਦਾ ਅਸੀਂ ਜਿੱਤ ਗਏ। ਠੀਕ ਹੈ, ਜਦੋਂ ਮੈਨੂੰ ਕਈਆਂ ਨੇ ਆਖਿਆ ਵੀ ਅਸੀਂ ਸੋਚਿਆ ਨਹੀਂ ਤੂੰ ਇੰਨਾ ਮੈਚੁਰ ਆ। ਉਹ ਕਹਿੰਦੇ ਫਸਟ ਹਾਫ ਜੰਮੀਆਂ ਇੰਨੀਆਂ ਕਮਲੀਆਂ, ਇੰਨਾ ਹਾਸਾ, ਤੇ ਸੈਕੰਡ ਹਾਫ ਜਦੋਂ ਸਾਨੂੰ ਰਵਾਤਾ ਤੇ ਉੱਥੋਂ ਪਤਾ ਲੱਗਾ ਅਸੀਂ ਜਿੱਤ ਗਏ ਆ ਤੇ ਸਾਡੀ ਮੂਵੀ ਹਿੱਟ ਆ, ਸੁਪਰ ਹਿੱਟ ਆ।
Thank you ਜੀ and congratulation.
Thank you so much.
ਹਾਂਜੀ, ਤੁਸੀਂ ਕੀ ਕਹੋਗੇ ਲਵ ਜੀ?
ਜੀ ਭਾਜੀ, ਸੱਚੀ ਐਕਸਾਈਟਡ ਬਹੁਤ ਜ਼ਿਆਦਾ, ਕਿਉਂਕਿ ਲੋਕ ਜਦੋਂ ਅਸੀਂ ਬਾਹਰ ਨਿਕਲਦੇ ਨਾ, ਇੰਨਾ ਪਿਆਰ ਕਰਦੇ ਆ, ਐਪਰੀਸ਼ੀਏਟ ਕਰਦੇ ਆ ਕਿ ਬਹੁਤ ਸੋਹਣਾ ਕਨਸੈਪਟ ਲੈ ਕੇ ਆਏ ਜੀ, ਤੇ ਵਧੀਆ ਲੱਗਦਾ, ਚੰਗਾ ਲੱਗਦਾ, ਤੇ ਹੋਰ ਕੁਝ ਨਵਾਂ ਕਰਨ ਨੂੰ ਦਿਲ ਕਰਦਾ ਆ।
ਪਰ ਇੰਜੋਏ ਕੀਤਾ ਤੁਸੀਂ? ਇੰਨੇ ਕਲਾਕਾਰ ਸੀ, ਚਾਹੇ ਲਹਿੰਦੇ ਪੰਜਾਬ ਚੜ੍ਹਦੇ ਪੰਜਾਬ, ਸਾਰੇ ਕਲਾਕਾਰ ਸੀ, ਮਿਲ ਜੁਲ ਕੇ ਇੰਨੇ ਦਿਨ 30 40 ਦਿਨ ਇਕੱਠੇ ਰਹਿਣਾ, ਉਹ ਸਿੱਖਣ ਨੂੰ ਵੀ ਮਿਲਿਆ ਜੀ?
ਹਾਂ, ਮੈਂ ਬਹੁਤ ਕੁਝ ਸਿੱਖਿਆ ਹੈ। ਮੈਂ ਆਪਣੇ ਰੂਪਨ ਬਲ ਡਾਇਰੈਕਟਰ ਜੀ ਕੋਲੋਂ ਬਹੁਤ ਸਿੱਖਿਆ ਹੈ, ਆਰਟਿਸਟ ਜੀ ਰਣਜੀਤ ਬਾਵਾ ਜੀ, ਮੈਂਡੀ ਮੈਮ, ਜੱਸੀ ਗਿੱਲ ਜੀ, ਨਿਰਮਲ ਰਿਸ਼ੀ ਮੈਮ ਹੈ, ਉਹਨਾਂ ਨਾਲ ਕੰਮ ਕਰਕੇ ਵੀ ਬੜਾ ਵਧੀਆ ਲੱਗਾ ਐਂਡ ਉਹਨਾਂ ਕੋਲ ਬੜੀਆਂ ਚੀਜ਼ਾਂ ਨਵੀਆਂ ਸਿੱਖਣ ਨੂੰ ਮਿਲੀਆਂ, ਜਿਹੜੀਆਂ ਅਮਲ ਕਰਾਂਗਾ ਮੈਂ ਆਪਣੇ ਉੱਪਰ।
ਕਿਉਂਕਿ ਤੁਸੀਂ ਆਮ ਲੋਕਾਂ ਨੂੰ ਫਿਰ ਦਿਖਾਉਂਦੇ ਹਸਾਉਂਦੇ ਰਹਿੰਦੇ ਹੋ।
ਹਾਂਜੀ, ਨਹੀਂ ਨਹੀਂ, ਬਹੁਤ ਬਹੁਤ ਕੁਝ ਸਿੱਖਣ ਨੂੰ ਮਿਲਿਆ ਐਂਡ ਹੋਪ ਹੈ, ਉਮੀਦ ਹੈ, ਜਿੱਦਾਂ ਪਬਲਿਕ ਪਿਆਰ ਕਰਦੇ, ਲੋਕ ਪਿਆਰ ਕਰਦੇ, ਅਸੀਂ ਹੋਰ ਵੀ ਚੰਗੇ ਤੋਂ ਚੰਗੇ, ਨਵੇਂ ਤੋਂ ਨਵੇਂ ਕਨਸੈਪਟ ਲੈ ਕੇ ਆਵਾਂਗੇ।
Thank you. ਔਰ ਹਾਂਜੀ, ਕਿਵੇਂ ਕਹਿੰਦੇ ਹੋ ਤੁਸੀਂ, ਕਿਵੇਂ ਵੇਖਦੇ ਹੋ ਜਿਹੜੇ ਇੱਥੋਂ ਦੇ ਜਿਹੜੇ ਲੋਕਲ ਵਸਨੀਕ ਆ, ਮੈਂ ਅੱਗੇ ਵੀ ਪੁੱਛ ਕੇ ਹਟਿਆ, ਜਿਵੇਂ ਤੁਹਾਡੇ ਦੋਸਤ ਨੇ ਗੱਲ ਸਾਹਿਬ, ਗੱਲ ਇਹ ਆ, ਪਰ ਤੁਹਾਨੂੰ ਲੱਗਦਾ ਵੀ ਵਾਕਈ ਇੰਨਾ ਫਰਕ ਆ? ਕਿਉਂਕਿ ਤੁਸੀਂ ਵੀ ਇੱਥੇ ਆਏ ਹੋ, ਸਟੂਡੈਂਟ ਵੀ ਆਉਂਦੇ, ਹੁਣ ਆਪਾਂ ਦੇਖਿਆ ਗੱਡੀਆਂ ਜੀ ਅੜਾੜ ਪਾਉਂਦੇ ਜਾਂਦੇ ਨੇ, ਇਹ ਨਾਂ ਵੀ ਮੇਰੇ ਹਿਸਾਬ ਨਾਲ ਸਹੀ ਰੱਖਿਆ, ਤੁਸੀਂ ਕਿਵੇਂ ਸੋਚਦੇ?
ਭੁਪਿੰਦਰ ਜੀ, ਵੇਖੋ ਜੀ, ਜਿਹੜੀ ਇੱਕ ਏਜ ਆ, ਆਪਾਂ ਵੀ ਇਸ ਏਜ ਚੋਂ ਨਿਕਲੇ ਆ, ਆਹ ਕੁਝ ਕੀਤਾ ਕੀਤਾ ਆਪਾਂ ਮੰਨਦੇ ਆ, ਪਰ ਜੇ ਆਪਾਂ ਏਜ ਦੇ ਹਿਸਾਬ ਨਾਲ ਹਰੇਕ ਨੇ ਆਪਣਾ ਫਨ ਕਰਨਾ ਹਨਾ, ਪਰ ਇੱਕ ਪ੍ਰੈਕਟੀਕਲ ਚੀਜ਼ ਨੂੰ ਪੇਸ਼ ਕੀਤਾ ਗਿਆ ਇਸ ਮੂਵੀ 'ਚ। ਟੀਮ ਵਰਕ ਬਹੁਤ ਸੋਹਣਾ ਹੋਇਆ ਇਹਦੇ ਵਿੱਚ। ਰੂਪਨ ਬਲ ਦਾ ਜਿਹੜਾ ਕੰਮ ਆ ਉਹ ਬੋਲਦਾ, ਇੰਨੇ ਸਾਲਾਂ ਦੀ ਮਿਹਨਤ ਆ। ਮੈਂ ਤੇ 12-13 ਸਾਲ ਤੋਂ ਰੂਪਨ ਦੇ ਨਾਲ ਆ, ਉਹਦਾ ਕੰਮ ਵੇਖਿਆ, ਉਹ ਅੱਜ ਵੀ ਇੰਨੀ ਹੀ ਹੈਡੇਕ ਲੈ ਕੇ ਜੀ ਪੇਸ਼, ਜਿੰਨਾ ਵਰਕਆਊਟ ਕੀਤਾ ਉਹਨਾਂ ਨੇ, ਹਾਰਡ ਵਰਕ ਕੀਤਾ, ਅੱਜ ਵੀ ਉਹ ਪੂਰੀ ਟੈਨਸ਼ਨ ਲੈ ਰਹੇ ਹਾਂ ਵੀ ਮੈਂ ਪੂਰਾ ਜ਼ੋਰ ਲਾਉਣਾ ਵਾ। ਤੇ ਬਾਕੀ ਟੀਮ ਬਹੁਤ ਸੋਹਣੀ ਸੀ ਜੀ, ਜਿਹੜਾ ਆਪਣਾ ਹਿੰਦੁਸਤਾਨ ਦਾ ਪਾਕਿਸਤਾਨ ਦਾ ਮੇਲ ਜੋਲ, ਆਰਟਿਸਟ ਨੇ ਰਲ ਕੇ ਕੰਮ ਕੀਤਾ, ਉਹ 'ਚ ਟੀਮ ਵਰਕ ਲੱਭਦਾ। ਤੇ ਬਾਕੀ ਮੂਵੀਜ਼ ਵੇਖਿਆ ਪਤਾ ਲੱਗੂਗਾ। ਤੇ ਬਹੁਤ ਸੋਹਣੀ ਮੂਵੀ ਹੈ ਜੀ, ਪੈਸਾ ਵਸੂਲ ਹੈ, ਜ਼ਰੂਰ ਸਾਰਿਆਂ ਨੂੰ ਆਉਣਾ ਚਾਹੀਦਾ। Thank you.
Thank you, thank you so much. So ਤੁਸੀਂ ਦੇਖਿਆ ਕਿਸ ਤਰੀਕੇ ਨਾਲ ਉਹਨਾਂ ਨੇ, ਜਿਵੇਂ ਪਬਲਿਕ ਨੇ ਆਪਣੇ ਰਿਵਿਊ ਦਿੱਤੇ, ਪਬਲਿਕ ਨੇ ਕਿਹਾ ਵੀ ਲੋਕਾਂ ਨੂੰ ਇੱਕ ਵਾਰੀ ਵਾਚ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਇਹ ਪਤਾ ਲੱਗੇ ਵੀ ਇਹ ਜਿਹੜੀ ਮੂਵੀ ਹੈ, ਇਹਦਾ ਜਿਹੜਾ ਕਨਸੈਪਟ ਉਹ ਕੀ ਹੈ, ਇਹਦੀ ਜਿਹੜੀ ਗਰਾਊਂਡ ਹੈ, ਇਹਦੀ ਰਿਐਲਿਟੀ ਉਹਨਾਂ ਨੇ ਕਿਵੇਂ ਦਿਖਾਈ ਹੈ, ਤਾਂ ਕਿ ਜਿਹੜੇ ਇੱਥੋਂ ਦੇ ਲੋਕਲ ਵਸਨੀਕ ਨੇ ਔਰ ਬੱਚੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਰਿਲੇਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਜਿਹੜਾ ਕਮਿਊਨੀਕੇਸ਼ਨ ਗੈਪ ਆ, ਉਹਨੂੰ ਉਹਨਾਂ ਨੇ ਘਟਾਉਣ ਦੀ ਕੋਸ਼ਿਸ਼ ਕੀਤੀ ਹੈ ਇਸ ਪਿਕਚਰ ਦੇ ਨਾਲ। ਉਹ ਕਹਿੰਦੇ ਸਾਨੂੰ ਲੋਕਾਂ ਦਾ ਜਿਹੜਾ ਹੁੰਗਾਰਾ ਮਿਲਿਆ, ਉਸ ਤਰੀਕੇ ਨਾਲ ਸਾਨੂੰ ਇਹ ਲੱਗ ਰਿਹਾ ਵੀ ਅਸੀਂ ਜਿਹੜਾ ਲੋਕਾਂ ਤੱਕ ਮੈਸੇਜ ਜਿਹੜਾ ਕਨਵੇ ਕਰਨਾ ਸੀ, ਪਹੁੰਚਾਉਣਾ ਸੀ, ਉਹਦੇ 'ਚ ਅਸੀਂ ਕਾਮਯਾਬ ਹੋਏ ਹਾਂ ਔਰ ਸਾਡੀ ਇਸ ਪਿਕਚਰ ਨੂੰ ਜਿਹੜਾ ਸਾਡਾ ਬਣਾਉਣ ਦਾ ਜਿਹੜਾ ਮੋਟਿਵ ਸੀ, ਉਹ ਅਸੀਂ ਉਹਦੇ 'ਚ ਸਫਲ ਰਹੇ ਹਾਂ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਬਰੈਂਪਟਨ, ਕੈਨੇਡਾ।